ਓਏ ਜੁਝਾਰ ਸਿਆਂ, ਤੇਰੀ ਕਿਰਪਾਨ ਦੀ ਧਾਰ ਕਿੱਥੇ ਗਈ? ਅੱਜ ਇੱਕ ਨੀਲੇ ਬਾਣੇ ਵਾਲੇ ਦੀ ਧੀ ਗੈਰ ਮਜ਼ਹਬੀ ਦੇ ਲੜ ਲੱਗ ਰਹੀ, ਜਦੋਂ ਉਹ ਪਹਿਲਾਂ ਹੀ ਕਿਸੇ ਦੇ ਪਾਪ ਦਾ ਬੋਝ ਆਪਣੇ ਪੇਟ ਵਿੱਚ ਚੁੱਕੀ ਫਿਰਦੀ ਹੈ। ਸਰਪੰਚ ਸਾਹਿਬ, ਜ਼ਬਾਨ ਨੂੰ ਲਗਾਮ ਦਿਓ। ਅੱਜ ਇਸ ਕੁੜੀ ਦਾ ਪੱਲਾ ਮੈਂ ਫੜਾਂਗਾ।
ਪੋਹ ਦੀ ਹੱਡ ਚੀਰਵੀਂ ਠੰਡ ਹੈ, ਪਰ ਅੱਜ ਪਿੰਡ ਦੇ ਗੁਰਦੁਆਰਾ ਸਾਹਿਬ ਦਾ ਮਾਹੌਲ ਤਪਿਆ ਹੋਇਆ ਹੈ। ਹਰ ਕੋਈ ਉਸ 16 ਸਾਲ ਦੀ ਮਾਸੂਮ ਅਮਾਨਤ ਦੇ ਵੱਲ ਇਸ਼ਾਰਾ ਕਰ ਰਿਹਾ ਹੈ। ਅਮਾਨਤ, ਜੋ ਕਦੇ ਪਿੰਡ ਦੀ ਸਭ ਤੋਂ ਹੋਣਹਾਰ ਕੁੜੀ ਹੁੰਦੀ ਸੀ, ਅੱਜ ਲੋਕਾਂ ਦੀਆਂ ਨਜ਼ਰਾਂ ਵਿੱਚ ਇੱਕ ਕਲੰਕ ਬਣ ਚੁੱਕੀ ਹੈ। ਉਸ ਦੀ ਗਲਤੀ ਕੀ ਹੈ? ਕਿ ਉਹ 16 ਸਾਲ ਦੀ ਉਮਰ ਦੇ ਵਿੱਚ ਗਰਭਵਤੀ ਹੈ? ਪਰ ਇਸ ਦੇ ਪਿੱਛੇ ਦਾ ਸੱਚ ਕੀ ਹੈ, ਇਹ ਕੋਈ ਨਹੀਂ ਜਾਣਨਾ ਚਾਹੁੰਦਾ। ਬਾਬਾ ਜੁਝਾਰ ਸਿੰਘ, ਜੋ ਸਾਰੀ ਉਮਰ ਗੁਰੂ ਦੇ ਲੇਖੇ ਲੱਗਿਆ ਰਿਹਾ, ਅੱਜ ਲੋਕਾਂ ਦੀਆਂ ਗਾਲਾਂ ਸੁਣ ਰਿਹਾ ਹੈ। ਉਸ ਦੀ ਧੀ ਨੇ ਉਸ ਦੀ ਪੱਗ ਮਿੱਟੀ ਦੇ ਵਿੱਚ ਰੋਲ ਦਿੱਤੀ ਹੈ, ਇਹੀ ਸਭ ਦਾ ਕਹਿਣਾ ਹੈ। ਪਰ ਅਚਾਨਕ ਪਿੰਡ ਵਿੱਚ ਨੀਲੀ ਬੱਤੀ ਵਾਲੀ ਗੱਡੀ ਵੜਦੀ ਹੈ। ਐਸਪੀ ਸ਼ਮੀਰ ਖਾਨ, ਜਿਸ ਦੇ ਨਾਮ ਤੋਂ ਵੱਡੇ ਵੱਡੇ ਬਦਮਾਸ਼ ਕੰਬਦੇ ਹਨ, ਉਹ ਗੱਡੀ ਵਿੱਚੋਂ ਉਤਰਦਾ ਹੈ। ਉਹ ਸਿੱਧਾ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦਾ ਹੈ ਅਤੇ ਸਭ ਦੇ ਸਾਹਮਣੇ ਐਲਾਨ ਕਰਦਾ ਹੈ ਕਿ ਉਹ ਅਮਾਨਤ ਨਾਲ ਲਾਵਾਂ ਲਵੇਗਾ। ਲੋਕ ਹੱਕੇ-ਬੱਕੇ ਰਹਿ ਜਾਂਦੇ ਹਨ। ਇੱਕ ਮੁਸਲਮਾਨ ਅਫਸਰ ਇੱਕ ਨਿਹੰਗ ਸਿੰਘ ਦੀ ਗਰਭਵਤੀ ਧੀ ਨਾਲ ਵਿਆਹ ਕਿਉਂ ਕਰਵਾ ਰਿਹਾ ਹੈ? ਕੀ ਇਹ ਕੋਈ ਸਿਆਸੀ ਚਾਲ ਹੈ ਜਾਂ ਫਿਰ ਸ਼ਮੀਰ ਖਾਨ ਦੇ ਦਿਲ ਵਿੱਚ ਕੁਝ ਹੋਰ ਹੀ ਚੱਲ ਰਿਹਾ ਹੈ? ਗ੍ਰੰਥੀ ਸਿੰਘ ਵੀ ਪਹਿਲਾਂ ਮਨ੍ਹਾ ਕਰਦਾ ਹੈ, ਪਰ ਜਦੋਂ ਸ਼ਮੀਰ ਖਾਨ ਉਸ ਦੇ ਕੰਨ ਵਿੱਚ ਕੁਝ ਕਹਿੰਦਾ ਹੈ ਤਾਂ ਗ੍ਰੰਥੀ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ ਅਤੇ ਉਹ ਲਾਵਾਂ ਪੜ੍ਹਨ ਲਈ ਰਾਜ਼ੀ ਹੋ ਜਾਂਦਾ ਹੈ। ਲਾਵਾਂ ਦੀ ਰਸਮ ਸ਼ੁਰੂ ਹੁੰਦੀ ਹੈ। ਅਮਾਨਤ ਦਾ ਸਿਰ ਝੁਕਿਆ ਹੋਇਆ ਹੈ। ਸ਼ਮੀਰ ਖਾਨ ਨੇ ਉਸ ਦਾ ਪੱਲਾ ਫੜਿਆ। ਪਿੰਡ ਵਾਲੇ video ਬਣਾ ਰਹੇ ਸਨ। ਸੋਸ਼ਲ ਮੀਡੀਆ ਤੇ ਗੰਦੀਆਂ ਟਿੱਪਣੀਆਂ ਹੋ ਰਹੀਆਂ ਸਨ। ਵੇਖੋ ਜੀ, ਇੱਕ ਨਿਹੰਗ ਦੀ ਧੀ ਮੁਸਲਮਾਨ ਲੈ ਗਿਆ, ਕਲਯੁਗ ਆ ਗਿਆ ਹੈ, ਐਸਪੀ ਸਾਹਿਬ ਨੂੰ ਕੋਈ ਹੋਰ ਨਹੀਂ ਮਿਲੀ। ਅਜਿਹੀਆਂ ਗੱਲਾਂ ਹਵਾ ਦੇ ਵਿੱਚ ਗੂੰਜ ਰਹੀਆਂ ਸਨ। ਪਰ ਅਮਾਨਤ ਦੇ ਪੇਟ ਵਿੱਚ ਪਲ ਰਿਹਾ ਉਹ ਬੱਚਾ ਕਿਸ ਦਾ ਹੈ ਅਤੇ ਸ਼ਮੀਰ ਖਾਨ ਉਸ ਨੂੰ ਕਿਉਂ ਅਪਣਾ ਰਿਹਾ ਹੈ? ਜੁਝਾਰ ਸਿੰਘ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਡਰ ਹੈ। ਉਸ ਨੂੰ ਲੱਗਦਾ ਹੈ ਕਿ ਸ਼ਾਇਦ ਉਹ ਸੁਖਦ ਅੰਤ ਨਹੀਂ, ਬਲਕਿ ਇੱਕ ਭਿਆਨਕ ਤੂਫਾਨ ਦੀ ਸ਼ੁਰੂਆਤ ਹੈ। ਵਿਆਹ ਦੀ ਰਸਮ ਪੂਰੀ ਹੁੰਦੀ ਹੈ। ਸ਼ਮੀਰ ਖਾਨ ਅਮਾਨਤ ਨੂੰ ਆਪਣੀ ਗੱਡੀ ਵਿੱਚ ਬਿਠਾਉਂਦਾ ਹੈ। ਜੁਝਾਰ ਸਿੰਘ ਰੋਂਦਾ ਹੋਇਆ ਆਪਣੀ ਧੀ ਨੂੰ ਵਿਦਾ ਕਰਦਾ ਹੈ। ਜਿਵੇਂ ਹੀ ਗੱਡੀ ਪਿੰਡ ਤੋਂ ਬਾਹਰ ਨਿਕਲਦੀ ਹੈ, ਲੋਕ ਗੱਲਾਂ ਕਰਨ ਲੱਗਦੇ ਹਨ। ਹੁਣ ਵੇਖਣਾ ਰਾਤ ਨੂੰ ਕੀ ਹੁੰਦਾ ਹੈ। ਇਹ ਐਸਪੀ ਉਸ ਕੁੜੀ ਨੂੰ ਆਪਣੀ ਹਵੇਲੀ ਲੈ ਕੇ ਜਾ ਰਿਹਾ ਹੈ। ਉੱਥੇ ਕੋਈ ਨਹੀਂ ਹੋਵੇਗਾ। ਕੀ ਉਹ ਉਸ ਨੂੰ ਪਤਨੀ ਦਾ ਦਰਜਾ ਦੇਵੇਗਾ ਜਾਂ ਕੁਝ ਹੋਰ ਹੀ ਮਕਸਦ ਹੈ ਉਸ ਦਾ?
ਰਾਤ ਦਾ ਹਨੇਰਾ ਵੱਧਦਾ ਜਾ ਰਿਹਾ ਹੈ। ਸ਼ਮੀਰ ਖਾਨ ਦਾ ਸਰਕਾਰੀ ਬੰਗਲਾ ਸ਼ਹਿਰ ਤੋਂ ਥੋੜ੍ਹਾ ਦੂਰ ਸੁੰਨਸਾਨ ਜਗ੍ਹਾ ਤੇ ਹੈ। ਗੱਡੀ ਉੱਥੇ ਪਹੁੰਚਦੀ ਹੈ। ਅਮਾਨਤ ਡਰ ਨਾਲ ਕੰਬ ਰਹੀ ਹੈ। ਉਸ ਨੂੰ ਲੱਗਦਾ ਹੈ ਕਿ ਸ਼ਾਇਦ ਉਸ ਦੀ ਜ਼ਿੰਦਗੀ ਦਾ ਸਭ ਤੋਂ ਭਿਆਨਕ ਸੱਚ ਹੁਣ ਸਾਹਮਣੇ ਆਵੇਗਾ। ਬੰਗਲੇ ਦੇ ਅੰਦਰ ਬੱਤੀਆਂ ਮੱਧਮ ਹਨ। ਸ਼ਮੀਰ ਖਾਨ ਅਮਾਨਤ ਨੂੰ ਕਮਰੇ ਦੇ ਅੰਦਰ ਲੈ ਕੇ ਜਾਂਦਾ ਹੈ ਅਤੇ ਦਰਵਾਜ਼ਾ ਅੰਦਰੋਂ ਬੰਦ ਕਰ ਲੈਂਦਾ ਹੈ। ਬਾਹਰ ਖੜ੍ਹੇ ਸਿਪਾਹੀ ਅਤੇ ਉਹ ਪੱਤਰਕਾਰ ਜੋ ਚੋਰੀ ਛੁਪੇ ਪਿੱਛਾ ਕਰ ਰਹੇ ਸਨ, ਉਹਨਾਂ ਦੇ ਕੰਨ ਦਰਵਾਜ਼ੇ ਤੇ ਲੱਗੇ ਹੋਏ ਸਨ। ਉਹਨਾਂ ਨੂੰ ਲੱਗਦਾ ਹੈ ਕਿ ਅੰਦਰੋਂ ਚੀਕਾਂ ਦੀ ਆਵਾਜ਼ ਆਵੇਗੀ, ਪਰ ਜੋ ਅੰਦਰ ਹੋ ਰਿਹਾ ਸੀ, ਉਹ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਰਾਤ ਦੇ 12 ਵੱਜਦੇ ਸਨ ਅਤੇ ਅਚਾਨਕ ਕਮਰੇ ਦਾ ਦਰਵਾਜ਼ਾ ਖੁੱਲ੍ਹਦਾ ਹੈ। ਸਾਹਮਣੇ ਜੋ ਦ੍ਰਿਸ਼ ਸੀ, ਉਸਨੇ ਸਭ ਦੇ ਹੋਸ਼ ਉਡਾ ਦਿੱਤੇ ਸਨ। ਆਖਰਕਾਰ ਉਸ ਰਾਤ ਉਸ ਬੰਦ ਕਮਰੇ ਵਿੱਚ ਕੀ ਹੋਇਆ? ਕੀ ਸ਼ਮੀਰ ਖਾਨ ਨੇ ਅਮਾਨਤ ਨਾਲ ਕੋਈ ਜ਼ੁਲਮ ਕੀਤਾ ਜਾਂ ਫਿਰ ਉਸਨੇ ਕੋਈ ਅਜਿਹਾ ਰਾਜ਼ ਖੋਲ੍ਹਿਆ ਜਿਸ ਨਾਲ ਪੂਰੇ ਪੰਜਾਬ ਦੇ ਵਿੱਚ ਤਰਥੱਲੀ ਮਚ ਗਈ? ਪੋਹ ਦੀ ਉਹ ਰਾਤ ਕੋਈ ਆਮ ਰਾਤ ਨਹੀਂ ਸੀ। ਇੱਕ ਪਾਸੇ ਐਸਪੀ ਸ਼ਮੀਰ ਖਾਨ ਦੇ ਸਰਕਾਰੀ ਬੰਗਲੇ ਦੀਆਂ ਉਹ ਚਮਕਦੀਆਂ ਲਾਈਟਾਂ ਸਨ, ਜੋ ਦੁਨੀਆ ਨੂੰ ਦਿਖਾ ਰਹੀਆਂ ਸਨ, ਇੱਥੇ ਇੱਕ ਵਿਆਹ ਹੋਇਆ ਹੈ, ਪਰ ਦੂਜੇ ਪਾਸੇ ਬਾਬਾ ਜੁਝਾਰ ਸਿੰਘ ਦੀ ਉਹ ਟੁੱਟੀ ਹੋਈ ਝੌਂਪੜੀ ਸੀ, ਜਿੱਥੇ ਅੱਜ ਸਿਰਫ ਖਾਮੋਸ਼ੀ ਤੇ ਹੰਝੂਆਂ ਦਾ ਰਾਜ ਸੀ। ਪਿੰਡ ਦੀਆਂ ਗਲੀਆਂ ਵਿੱਚ ਅਜੇ ਵੀ ਗੱਲਾਂ ਦੀ ਅੱਗ ਬਲ ਰਹੀ ਸੀ। ਲੋਕ ਕਹਿ ਰਹੇ ਸਨ ਕਿ ਅਮਾਨਤ ਨੇ ਆਪਣੇ ਬਾਪ ਦੇ ਨੀਲੇ ਬਾਣੇ ਤੇ ਉਸ ਦੀ ਪਵਿੱਤਰ ਦਸਤਾਰ ਨੂੰ ਮਿੱਟੀ ਦੇ ਵਿੱਚ ਰੋਲ੍ਹ ਦਿੱਤਾ ਹੈ। ਪਰ ਕੀ ਕਿਸੇ ਨੇ ਉਸ 16 ਸਾਲ ਦੀ ਮਾਸੂਮ ਦੀਆਂ ਅੱਖਾਂ ਵਿੱਚ ਛੁਪੇ ਉਸ ਡੂੰਘੇ ਡਰ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ? ਉਹ ਬੱਚੀ, ਜਿਸ ਨੂੰ ਅਜੇ ਜ਼ਿੰਦਗੀ ਦੇ ਮਤਲਬ ਵੀ ਠੀਕ ਤਰ੍ਹਾਂ ਨਹੀਂ ਪਤਾ ਸਨ, ਉਹ ਇਸ ਦਰਿੰਦੇ ਦੀ ਹਵਸ ਦਾ ਸ਼ਿਕਾਰ ਹੋਈ ਸੀ। ਉਸ ਦੇ ਪੇਟ ਵਿੱਚ ਪਲ ਰਿਹਾ ਉਹ ਅਣਜੰਮਿਆ ਬੱਚਾ, ਜਿਸ ਨੂੰ ਸਮਾਜ ਪਾਪ ਕਹਿ ਰਿਹਾ ਸੀ, ਅੱਜ ਉਸ ਦੀ ਸਭ ਤੋਂ ਵੱਡੀ ਸਜ਼ਾ ਤੇ ਸਭ ਤੋਂ ਵੱਡੀ ਮਜਬੂਰੀ ਬਣ ਚੁੱਕਾ ਸੀ। ਜਦੋਂ ਐਸਪੀ ਸ਼ਮੀਰ ਖਾਨ ਦੀ ਗੱਡੀ ਬੰਗਲੇ ਦੇ ਭਾਰੀ ਲੋਹੇ ਦੇ ਗੇਟਾਂ ਦੇ ਅੰਦਰ ਵੜੀ, ਤਾਂ ਅਮਾਨਤ ਦਾ ਸਾਹ ਰੁਕ ਰਿਹਾ ਸੀ। ਉਸ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਉਸ ਦੀ ਬਰਬਾਦੀ ਦਾ ਇੱਕ ਨਵਾਂ ਅਧਿਆਇ ਹੁਣ ਸ਼ੁਰੂ ਹੋਣ ਵਾਲਾ ਹੈ। ਸ਼ਮੀਰ ਖਾਨ, ਜੋ ਲੋਕਾਂ ਲਈ ਇੱਕ ਬੇਰਹਿਮ ਤੇ ਸਖਤ ਪੁਲਿਸ ਅਫਸਰ ਸੀ, ਅੱਜ ਉਸ ਮਾਸੂਮ ਲਈ ਇੱਕ ਅਣਸੁਲਝੀ ਪਹੇਲੀ ਸੀ। ਲੋਕਾਂ ਦੀਆਂ ਨਜ਼ਰਾਂ ਵਿੱਚ ਇਹ ਸਿਰਫ ਇੱਕ ਮੁਸਲਮਾਨ ਦਾ ਸਿੱਖ ਕੁੜੀ ਨਾਲ ਵਿਆਹ ਸੀ, ਪਰ ਇਸ ਦੇ ਪਿੱਛੇ ਦੀ ਹਕੀਕਤ ਕੁਝ ਹੋਰ ਹੀ ਸੀ। ਬੰਗਲੇ ਦੇ ਉਸ ਆਲੀਸ਼ਾਨ ਤੇ ਠੰਡੇ ਕਮਰੇ ਦੇ ਵਿੱਚ ਜਦੋਂ ਅਮਾਨਤ ਨੇ ਪੈਰ ਰੱਖਿਆ ਤਾਂ ਉਸ ਨੂੰ ਉੱਥੇ ਪਈ ਹਰ ਚੀਜ਼ ਕਿਸੇ ਜੱਲਾਦ ਦੇ ਹਥਿਆਰ ਵਾਂਗ ਲੱਗ ਰਹੀ ਸੀ। ਉਹ ਲਾਲ ਜੋੜਾ ਜੋ ਕਿਸੇ ਕੁੜੀ ਲਈ ਸ਼ਗਨਾਂ ਦਾ ਸੁਪਨਾ ਹੁੰਦਾ ਹੈ, ਅੱਜ ਅਮਾਨਤ ਲਈ ਕਿਸੇ ਕਫਨ ਤੋਂ ਘੱਟ ਨਹੀਂ ਸੀ। ਉਸਨੇ ਡਰਦੇ ਹੋਏ ਕਮਰੇ ਦੇ ਇੱਕ ਕੋਨੇ ਵਿੱਚ ਆਪਣੇ ਆਪ ਨੂੰ ਸਮੇਟ ਲਿਆ। ਉਸ ਨੂੰ ਯਾਦ ਆ ਰਹੀ ਸੀ ਕਿ ਉਹ ਕਾਲੀ ਰਾਤ ਜਦੋਂ ਪਿੰਡ ਦੇ ਕਿਸੇ ਤਾਕਤਵਰ ਸ਼ਖਸ ਨੇ ਉਸ ਦੀ ਮਾਸੂਮੀਅਤ ਨੂੰ ਤਾਰ-ਤਾਰ ਕੀਤਾ ਸੀ। ਉਹ ਚੀਕਣਾ ਚਾਹੁੰਦੀ ਸੀ, ਪਰ ਉਸ ਦੀ ਆਵਾਜ਼ ਉਸ ਦੇ ਗਲੇ ਵਿੱਚ ਹੀ ਦਮ ਤੋੜ ਗਈ ਸੀ। ਬਾਹਰ ਖੜ੍ਹੇ ਸਿਪਾਹੀਆਂ ਤੇ ਕੁਝ ਚੋਰੀ ਛਿਪੇ ਪਿੱਛਾ ਕਰ ਰਹੇ ਸਨ ਤੇ ਉਹਨਾਂ ਦੀਆਂ ਨਜ਼ਰਾਂ ਸਿਰਫ ਉਸ ਕਮਰੇ ਦੀ ਬੰਦ ਖਿੜਕੀ ਤੇ ਟਿਕੀਆਂ ਹੋਈਆਂ ਸਨ। ਹਰ ਕੋਈ ਇਹੀ ਅੰਦਾਜ਼ਾ ਲਗਾ ਰਿਹਾ ਸੀ ਕਿ ਅੰਦਰ ਕੀ ਹੋ ਰਿਹਾ ਹੋਵੇਗਾ। ਕੀ ਸ਼ਮੀਰ ਖਾਨ ਉਸ ਕੁੜੀ ਦੀ ਮਜਬੂਰੀ ਦਾ ਫਾਇਦਾ ਉਠਾਵੇਗਾ ਜਾਂ ਫਿਰ ਇਹ ਵਿਆਹ ਸਿਰਫ ਇੱਕ ਦਿਖਾਵਾ ਹੀ ਸੀ? ਰਾਤ ਦੇ ਸੰਨਾਟੇ ਵਿੱਚ ਸਿਰਫ ਘੜੀ ਦੀ ਟਿਕ-ਟਿਕ ਸੁਣਾਈ ਦੇ ਰਹੀ ਸੀ, ਜੋ ਸ਼ਾਇਦ ਅਮਾਨਤ ਦੀ ਜ਼ਿੰਦਗੀ ਦੇ ਆਖਰੀ ਪਲਾਂ ਦੀ ਗਿਣਤੀ ਗਿਣ ਰਹੀ ਸੀ। ਸ਼ਮੀਰ ਖਾਨ ਨੇ ਜਦੋਂ ਆਪਣੀ ਵਰਦੀ ਉਤਾਰ ਕੇ ਕੁਰਸੀ ਤੇ ਰੱਖੀ ਤਾਂ ਅਮਾਨਤ ਨੇ ਡਰ ਨਾਲ ਆਪਣੀਆਂ ਅੱਖਾਂ ਮੀਚ ਲਈਆਂ। ਉਸ ਦੇ ਜ਼ਿਹਨ ਵਿੱਚ ਉਹ ਸਾਰੀਆਂ ਗੱਲਾਂ ਘੁੰਮ ਰਹੀਆਂ ਸਨ ਜੋ ਪਿੰਡ ਵਾਲਿਆਂ ਨੇ ਕਹੀਆਂ ਸਨ। ਉਸ ਨੂੰ ਲੱਗਿਆ ਕਿ ਹੁਣ ਉਸ ਦੀ ਮੌਤ ਨਿਸ਼ਚਿਤ ਹੈ। ਪਰ ਦੋਸਤੋ, ਸੱਚਾਈ ਅਕਸਰ ਉਹ ਨਹੀਂ ਹੁੰਦੀ ਜੋ ਅੱਖਾਂ ਨੂੰ ਦਿਖਾਈ ਦਿੰਦੀ ਹੈ। ਸ਼ਮੀਰ ਖਾਨ ਨੇ ਜਦੋਂ ਅਮਾਨਤ ਦੇ ਸਿਰ ਤੇ ਹੱਥ ਰੱਖਿਆ ਤਾਂ ਉਸ ਦੇ ਹੱਥਾਂ ਵਿੱਚ ਕੋਈ ਹਵਸ ਨਹੀਂ ਸੀ, ਬਲਕਿ ਇੱਕ ਅਜਿਹਾ ਸਕੂਨ ਸੀ ਜਿਸ ਦੀ ਤਲਾਸ਼ ਵਿੱਚ ਅਮਾਨਤ ਪਿਛਲੇ ਕਈ ਮਹੀਨਿਆਂ ਤੋਂ ਭਟਕ ਰਹੀ ਸੀ। ਉਸ ਰਾਤ ਉਸ ਬੰਦ ਕਮਰੇ ਵਿੱਚ ਕੋਈ ਗੁਨਾਹ ਨਹੀਂ ਹੋ ਰਿਹਾ ਸੀ, ਬਲਕਿ ਇੱਕ ਬਹੁਤ ਵੱਡੀ ਸਾਜ਼ਿਸ਼ ਦਾ ਪਰਦਾਫਾਸ਼ ਹੋਣ ਦੀ ਤਿਆਰੀ ਹੋ ਰਹੀ ਸੀ। ਉਹ ਐਸਪੀ ਜਿਸ ਨੂੰ ਲੋਕ ਲਾਲਚੀ ਜਾਂ ਗੁਨਾਹਗਾਰ ਸਮਝ ਰਹੇ ਸਨ, ਉਹ ਅਸਲ ਦੇ ਵਿੱਚ ਉਸ ਮਾਸੂਮ ਦੀ ਇੱਜ਼ਤ ਦਾ ਉਹ ਆਖਰੀ ਰਾਖਾ ਬਣ ਕੇ ਉੱਭਰਿਆ ਸੀ, ਜਿਸ ਦੀ ਕਲਪਨਾ ਸ਼ਾਇਦ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਕੀਤੀ ਸੀ। ਪਰ ਸਭ ਤੋਂ ਵੱਡਾ ਸਵਾਲ ਅਜੇ ਵੀ ਉਹੀ ਸੀ, ਅਮਾਨਤ ਦੇ ਪੇਟ ਵਿੱਚ ਪਲ ਰਿਹਾ ਉਹ ਬੱਚਾ ਕਿਸ ਦਾ ਸੀ? ਕੀ ਉਹ ਪਿੰਡ ਦੇ ਕਿਸੇ ਰਸੂਖਦਾਰ ਬੰਦੇ ਦਾ ਪਾਪ ਸੀ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਹੀ ਖੌਫਨਾਕ ਕਹਾਣੀ ਛੁਪੀ ਹੋਈ ਸੀ? ਰਾਤ ਦੇ ਦੂਜੇ ਪਹਿਰ ਜਦੋਂ ਸਾਰੀ ਦੁਨੀਆ ਗੂੜ੍ਹੀ ਨੀਂਦ ਸੌਂ ਰਹੀ ਸੀ, ਉਸ ਬੰਗਲੇ ਦੇ ਅੰਦਰ ਇਨਸਾਫ ਦੀ ਇੱਕ ਅਜਿਹੀ ਇਬਾਰਤ ਲਿਖੀ ਜਾ ਰਹੀ ਸੀ ਜੋ ਅਗਲੇ ਦਿਨ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦੇਣ ਵਾਲੀ ਸੀ। ਸ਼ਮੀਰ ਖਾਨ ਦੇ ਇੱਕ ਇਸ਼ਾਰੇ ਨੇ ਉਹ ਰਾਜ਼ ਖੋਲ੍ਹਣਾ ਸੀ ਜਿਸ ਨੂੰ ਸੁਣ ਕੇ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਣੀ ਸੀ। ਰਾਤ ਦੇ 2 ਵੱਜ ਚੁੱਕੇ ਹਨ।
ਸ਼ਹਿਰ ਦੀ ਭੀੜ ਭੜੱਕੇ ਤੋਂ ਦੂਰ SP Shamir Khan ਦੇ ਸਰਕਾਰੀ ਬੰਗਲੇ ਦੇ ਚਾਰੇ ਪਾਸੇ ਇੱਕ ਅਜੀਬ ਜਿਹਾ ਸੰਨਾਟਾ ਪਸਰਿਆ ਹੋਇਆ ਸੀ। ਉਹ ਸੰਨਾਟਾ ਹੈ ਜੋ ਕਿਸੇ ਵੱਡੇ ਤੂਫਾਨ ਦੇ ਆਉਣ ਤੋਂ ਪਹਿਲਾਂ ਮਹਿਸੂਸ ਹੁੰਦਾ ਹੈ। ਬੰਗਲੇ ਦੇ ਬਾਹਰ ਖੜ੍ਹੇ ਸਿਪਾਹੀ ਵੀ ਅੱਜ ਹੈਰਾਨ ਸਨ ਕਿ ਉਹਨਾਂ ਦਾ ਸਖ਼ਤ ਅਫ਼ਸਰ, ਜਿਸ ਨੇ ਕਦੇ ਕਿਸੇ ਗੁਨਾਹਗਾਰ ਨੂੰ ਮਾਫ਼ ਨਹੀਂ ਕੀਤਾ, ਅੱਜ ਇੱਕ ਅਜਿਹਾ ਫੈਸਲਾ ਲੈ ਕੇ ਅੰਦਰ ਗਿਆ ਹੈ ਜਿਸ ਨੇ ਪੂਰੇ ਸਿਸਟਮ ਨੂੰ ਹਿਲਾ ਕੇ ਰੱਖ ਦਿੱਤਾ ਹੈ। ਕਮਰੇ ਦੇ ਅੰਦਰ ਮੱਧਮ ਜਿਹੀ ਰੌਸ਼ਨੀ ਦੇ ਵਿੱਚ 16 ਸਾਲਾਂ ਦੀ ਅਮਾਨਤ ਕੋਨੇ ਦੇ ਵਿੱਚ ਸੁੰਗੜ ਕੇ ਬੈਠੀ ਹੈ। ਉਸ ਦੇ ਸਿਰ ਤੇ ਉਹ ਲਾਲ ਚੁੰਨੀ ਅਜੇ ਵੀ ਹੈ ਜੋ ਉਸ ਦੇ ਪਿਓ ਨੇ ਹੰਝੂਆਂ ਨਾਲ ਉਸ ਨੂੰ ਭੇਟ ਕੀਤੀ ਸੀ। ਅਮਾਨਤ ਦੀਆਂ ਅੱਖਾਂ ਸੁੱਕ ਚੁੱਕੀਆਂ ਸਨ, ਪਰ ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਹੈ। ਉਸ ਨੂੰ ਲੱਗ ਰਿਹਾ ਹੈ ਕਿ ਉਹ ਸ਼ਾਇਦ ਇਹ ਰਾਤ ਉਸ ਦੀ ਜ਼ਿੰਦਗੀ ਦੀ ਆਖਰੀ ਰਾਤ ਹੋਵੇਗੀ। ਉਹ ਆਪਣੇ ਪੇਟ ਤੇ ਹੱਥ ਰੱਖਦੀ ਹੈ, ਜਿੱਥੇ ਉਸ ਪਾਪ ਦਾ ਬੋਝ ਹੈ ਜਿਸ ਦੀ ਵਜ੍ਹਾ ਕਰਕੇ ਅੱਜ ਉਹ ਆਪਣੇ ਹੀ ਪਿੰਡ ਵਿੱਚ ਕਲੰਕ ਬਣ ਚੁੱਕੀ ਹੈ। ਸ਼ਮੀਰ ਖਾਨ ਖਿੜਕੀ ਕੋਲ ਖੜ੍ਹਾ ਬਾਹਰ ਦੇ ਅੰਧੇਰੇ ਦੇ ਵਿੱਚ ਦੇਖ ਰਿਹਾ ਹੈ। ਉਸ ਦੇ ਚਿਹਰੇ ਤੇ ਕੋਈ ਹਾਵ ਭਾਵ ਨਹੀਂ ਹਨ, ਪਰ ਉਸ ਦੀਆਂ ਮੁੱਠੀਆਂ ਕੱਸ ਕੇ ਬੰਦ ਹਨ। ਲੋਕਾਂ ਨੂੰ ਲੱਗ ਰਿਹਾ ਹੈ ਕਿ ਇੱਕ ਮੁਸਲਮਾਨ ਅਫ਼ਸਰ ਨੇ ਇੱਕ ਮਜਬੂਰ ਸਿੱਖ ਕੁੜੀ ਦਾ ਫਾਇਦਾ ਉਠਾਇਆ ਹੈ, ਪਰ ਸੱਚਾਈ ਤਾਂ ਉਸ ਕਮਰੇ ਦੀਆਂ ਕੰਧਾਂ ਦੇ ਵਿੱਚ ਕੈਦ ਹੈ। ਸ਼ਮੀਰ ਖਾਨ ਅਚਾਨਕ ਮੁੜਦਾ ਹੈ ਅਤੇ ਅਮਾਨਤ ਵੱਲ ਵਧਦਾ ਹੈ। ਅਮਾਨਤ ਡਰ ਕੇ ਆਪਣੀਆਂ ਅੱਖਾਂ ਮੀਚ ਲੈਂਦੀ ਹੈ। ਉਸ ਨੂੰ ਲੱਗਦਾ ਹੈ ਕਿ ਹੁਣ ਉਹ ਦਰਿੰਦਗੀ ਸ਼ੁਰੂ ਹੋਵੇਗੀ ਜਿਸ ਦਾ ਡਰ ਸਾਰੇ ਪਿੰਡ ਨੂੰ ਸੀ। ਉਸ ਵੇਲੇ ਸ਼ਮੀਰ ਖਾਨ ਆਪਣੇ ਹੱਥ ਦੇ ਵਿੱਚ ਫੜੀ ਇੱਕ ਮੈਡੀਕਲ ਫਾਈਲ ਮੇਜ਼ ਤੇ ਰੱਖਦਾ ਹੈ। ਉਹ ਫਾਈਲ ਜਿਸ ਵਿੱਚ ਅਮਾਨਤ ਦੀ ਪ੍ਰੈਗਨੈਂਸੀ ਦੀ ਰਿਪੋਰਟ ਹੈ। ਜੇਕਰ ਕੋਈ ਬਾਹਰੋਂ ਦੇਖਦਾ ਤਾਂ ਉਸ ਨੂੰ ਲੱਗਦਾ ਕਿ ਇਹ ਸ਼ਾਇਦ ਕੋਈ ਪਿਆਰ ਦਾ ਇਜ਼ਹਾਰ ਹੈ, ਪਰ ਅਸਲ ਵਿੱਚ ਇਹ ਇੱਕ ਕਾਨੂੰਨੀ ਜੰਗ ਦਾ ਪਹਿਲਾ ਕਦਮ ਸੀ। ਸ਼ਮੀਰ ਖਾਨ ਨੇ ਅਮਾਨਤ ਦੇ ਸਿਰ ਤੇ ਹੱਥ ਨਹੀਂ ਰੱਖਿਆ, ਬਲਕਿ ਉਸਨੇ ਕਮਰੇ ਦੇ ਵਿੱਚ ਲੱਗੇ ਇੱਕ ਗੁਪਤ ਕੈਮਰੇ ਵੱਲ ਦੇਖਿਆ ਜੋ ਸਾਰੀ ਰਾਤ ਦੀ ਹਰ ਹਰਕਤ ਨੂੰ ਰਿਕਾਰਡ ਕਰ ਰਿਹਾ ਸੀ। ਇਸ ਰਾਤ ਦਾ ਮਕਸਦ ਕੁਝ ਹੋਰ ਹੀ ਸੀ। ਸ਼ਮੀਰ ਖਾਨ ਜਾਣਦਾ ਸੀ ਕਿ ਪਿੰਡ ਦਾ ਸਰਪੰਚ ਅਤੇ ਉਸਦੇ ਗੁੰਡੇ ਬੰਗਲੇ ਦੇ ਬਾਹਰ ਨਜ਼ਰ ਰੱਖੀ ਬੈਠੇ ਹਨ। ਉਹ ਉਡੀਕ ਕਰ ਰਹੇ ਹਨ ਕਿ ਕਦੋਂ ਸ਼ਮੀਰ ਖਾਨ ਕੋਈ ਗਲਤੀ ਕਰੇ ਅਤੇ ਉਹ ਉਸ ਨੂੰ ਫਸਾ ਸਕਣ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਜਿਸ ਕੁੜੀ ਨੂੰ ਉਹ ਮੋਹਰਾ ਸਮਝ ਰਹੇ ਸਨ, ਸ਼ਮੀਰ ਖਾਨ ਨੇ ਉਸੇ ਨੂੰ ਆਪਣੀ ਸਭ ਤੋਂ ਵੱਡੀ ਢਾਲ ਬਣਾ ਲਿਆ ਸੀ। ਅਮਾਨਤ ਦੇ ਪੇਟ ਵਿੱਚ ਪਲ ਰਿਹਾ ਬੱਚਾ ਕਿਸ ਦਾ ਸੀ ਅਤੇ ਸ਼ਮੀਰ ਖਾਨ ਨੇ ਉਸ ਰਾਤ ਬੰਦ ਕਮਰੇ ਵਿੱਚ ਅਮਾਨਤ ਨੂੰ ਛੂਹਣ ਦੀ ਬਜਾਏ ਉਸ ਦੇ ਪੈਰਾਂ ਵਿੱਚ ਕਿਉਂ ਬੈਠ ਗਿਆ? ਕੀ ਇਹ ਕੋਈ ਇਬਾਦਤ ਸੀ ਜਾਂ ਕਿਸੇ ਪਾਪ ਦਾ ਪਸ਼ਚਾਤਾਪ? ਰਾਤ ਦੇ ਤੀਜੇ ਪਹਿਰ ਜਦੋਂ ਅਮਾਨਤ ਦੀ ਅੱਖ ਲੱਗਣ ਵਾਲੀ ਸੀ, ਸ਼ਮੀਰ ਖਾਨ ਨੇ ਇੱਕ ਫੋਨ ਕਾਲ ਕੀਤੀ। ਉਹ ਕਾਲ ਕਿਸੇ ਹੋਰ ਨੂੰ ਨਹੀਂ, ਬਲਕਿ ਪਿੰਡ ਦੇ ਉਸੇ ਗਰੀਬ ਨਿਹੰਗ ਸਿੰਘ ਨੂੰ ਸੀ, ਜਿਸ ਦੀ ਧੀ ਅੱਜ ਇਸ ਬੰਗਲੇ ਦੇ ਵਿੱਚ ਕੈਦ ਸੀ। ਉਸ ਰਾਤ ਜੋ ਖੁਲਾਸਾ ਹੋਇਆ, ਉਸਨੇ ਇਹ ਸਾਬਤ ਕਰ ਦਿੱਤਾ ਕਿ ਵਰਦੀ ਦੇ ਅੰਦਰ ਵੀ ਇੱਕ ਦਿਲ ਹੁੰਦਾ ਹੈ ਅਤੇ ਧਰਮ ਤੋਂ ਵੱਡੀ ਇਨਸਾਨੀਅਤ ਹੁੰਦੀ ਹੈ। ਪਰ ਦੋਸਤੋ, ਸਭ ਤੋਂ ਵੱਡਾ ਸਵਾਲ ਅਜੇ ਵੀ ਬਾਕੀ ਸੀ। ਉਹ ਰਾਤ ਜਿਵੇਂ-ਜਿਵੇਂ ਬੀਤ ਰਹੀ ਸੀ, ਬੰਗਲੇ ਦੇ ਬਾਹਰ ਖੜੀਆਂ ਕਾਲੀਆਂ ਗੱਡੀਆਂ ਵਿੱਚ ਹਲਚਲ ਵੱਧ ਰਹੀ ਸੀ। ਕੀ ਸਰਪੰਚ ਦੇ ਗੁੰਡੇ ਹਮਲਾ ਕਰਨ ਦੀ ਤਿਆਰੀ ਦੇ ਵਿੱਚ ਸਨ ਜਾਂ ਫਿਰ ਸ਼ਮੀਰ ਖਾਨ ਨੇ ਉਹਨਾਂ ਲਈ ਕੋਈ ਅਜਿਹਾ ਜਾਲ ਵਿਛਾਇਆ ਸੀ ਜਿਸ ਵਿੱਚੋਂ ਨਿਕਲਣਾ ਨਾਮੁਮਕਿਨ ਸੀ? ਪੱਤਰਕਾਰ ਅਤੇ ਪਿੰਡ ਦੇ ਉਹ ਲੋਕ ਜੋ ਤਮਾਸ਼ਾ ਦੇਖਣ ਆਏ ਸਨ, ਹੁਣ ਉਹਨਾਂ ਦੇ ਚਿਹਰਿਆਂ ਤੇ ਡਰ ਸਾਫ਼ ਦਿਖਾਈ ਦੇ ਰਿਹਾ ਹੈ, ਕਿਉਂਕਿ ਅਚਾਨਕ ਬੰਗਲੇ ਦੇ ਚਾਰੇ ਪਾਸੇ ਪੁਲਿਸ ਦੀਆਂ ਅਜਿਹੀਆਂ ਗੱਡੀਆਂ ਆ ਕੇ ਰੁਕਦੀਆਂ ਹਨ, ਜਿਨ੍ਹਾਂ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਇਹ ਕੋਈ ਆਮ ਪੁਲਿਸ ਫੋਰਸ ਨਹੀਂ, ਬਲਕਿ ਸਪੈਸ਼ਲ ਕਮਾਂਡੋ ਯੂਨਿਟ ਹੈ। ਕਮਰੇ ਦੇ ਅੰਦਰ ਜਿੱਥੇ ਸਾਰੀ ਦੁਨੀਆ ਇਹ ਸੋਚ ਰਹੀ ਸੀ ਕਿ ਇੱਕ 16 ਸਾਲ ਦੀ ਮਾਸੂਮ ਕੁੜੀ ਨਾਲ ਕੋਈ ਗੁਨਾਹ ਹੋ ਰਿਹਾ ਹੋਵੇਗਾ, ਉੱਥੇ ਅਸਲ ਦੇ ਵਿੱਚ ਇਨਸਾਨ ਦੀ ਇੱਕ ਨਵੀਂ ਇਬਾਦਤ ਲਿਖੀ ਜਾ ਰਹੀ ਸੀ। ਸ਼ਮੀਰ ਖਾਨ ਨੇ ਅਮਾਨਤ ਦੇ ਆਪਣੇ ਉਹ ਜਾਲੀ ਰਿਪੋਰਟਾਂ ਰੱਖ ਦਿੱਤੀਆਂ ਜੋ ਸਰਪੰਚ ਨੇ ਪੂਰੇ ਪਿੰਡ ਵਿੱਚ ਫੈਲਾਈਆਂ ਸਨ। ਉਹ ਰਹੱਸਮਈ ਸੱਚਾਈ ਹੁਣ ਹੌਲੀ-ਹੌਲੀ ਸਾਹਮਣੇ ਆ ਰਹੀ ਸੀ। ਅਮਾਨਤ, ਜਿਸ ਨੂੰ ਸਰਪੰਚ ਨੇ ਇਹ ਕਹਿ ਕੇ ਡਰਾਇਆ ਸੀ ਕਿ ਉਹ ਗਰਭਵਤੀ ਹੈ ਅਤੇ ਉਸ ਦੀ ਵੀਡੀਓ ਵਾਇਰਲ ਕਰ ਦਿੱਤੀ ਜਾਵੇਗੀ, ਉਸ ਨੂੰ ਅੱਜ ਪਤਾ ਲੱਗਾ ਇਹ ਸਭ ਇੱਕ ਬਹੁਤ ਵੱਡੀ ਸਾਜ਼ਿਸ਼ ਸੀ। ਸਰਪੰਚ ਨੇ ਅਮਾਨਤ ਨੂੰ ਨਸ਼ੇ ਦੀਆਂ ਅਜਿਹੀਆਂ ਗੋਲੀਆਂ ਦਿੱਤੀਆਂ ਸਨ ਜਿਸ ਨਾਲ ਉਸ ਦਾ ਸਰੀਰ ਫੁੱਲਣ ਲੱਗ ਪਿਆ ਸੀ। ਉਸ ਨੂੰ ਮਾਨਸਿਕ ਤੌਰ ਤੇ ਇਹ ਯਕੀਨ ਦਿਵਾ ਦਿੱਤਾ ਗਿਆ ਸੀ ਕਿ ਉਹ ਗੁਨਾਹਗਾਰ ਹੈ। ਇਹ ਸਭ ਇਸ ਲਈ ਕੀਤਾ ਗਿਆ ਸੀ ਤਾਂ ਜੋ ਉਸ ਦੇ ਪਿਓ ਬਾਬਾ ਜੁਝਾਰ ਸਿੰਘ ਨੂੰ ਝੁਕਾਇਆ ਜਾ ਸਕੇ ਅਤੇ ਉਹਨਾਂ ਦੀ ਉਹ ਜ਼ਮੀਨ ਹੜੱਪੀ ਜਾ ਸਕੇ ਜਿਸ ਤੇ ਸਰਪੰਚ ਦੀਆਂ ਕਾਲੀਆਂ ਨਜ਼ਰਾਂ ਸਨ। ਪਰ ਉਸ ਰਾਤ ਉਸ ਬੰਦ ਕਮਰੇ ਦੇ ਵਿੱਚ ਸ਼ਮੀਰ ਖਾਨ ਨੇ ਅਮਾਨਤ ਨੂੰ ਇੱਕ ਪਤਨੀ ਵਾਂਗ ਨਹੀਂ, ਬਲਕਿ ਇੱਕ ਵੱਡੇ ਭਰਾ ਵਾਂਗ ਹੌਸਲਾ ਦਿੱਤਾ। ਉਸਨੇ ਅਮਾਨਤ ਨੂੰ ਦੱਸਿਆ ਕਿ ਉਸਦੇ ਪਿਓ ਨੇ ਹੀ ਸ਼ਮੀਰ ਖਾਨ ਕੋਲ ਪਹੁੰਚ ਕੀਤੀ ਸੀ ਅਤੇ ਆਪਣੀ ਧੀ ਦੀ ਜਾਨ ਬਚਾਉਣ ਲਈ ਇਹ ਵਿਆਹ ਦਾ ਡਰਾਮਾ ਰਚਿਆ ਸੀ, ਕਿਉਂਕਿ ਜੇਕਰ ਉਹ ਸਿੱਧੀ ਕਾਰਵਾਈ ਕਰਦੇ ਤਾਂ ਸਰਪੰਚ ਅਮਾਨਤ ਨੂੰ ਮਾਰ ਦਿੰਦਾ।
ਰਾਤ ਦੇ 3 ਵਜੇ ਅਚਾਨਕ ਬੰਗਲੇ ਦੇ ਬਾਹਰ ਸਰਪੰਚ ਦਾ ਪੁੱਤਰ ਵਿੱਕੀ ਆਪਣੇ ਗੁੰਡਿਆਂ ਨਾਲ ਪਹੁੰਚ ਜਾਂਦਾ ਹੈ। ਉਸ ਦੇ ਹੱਥ ਵਿੱਚ ਹਥਿਆਰ ਹਨ ਅਤੇ ਉਹ ਚੀਕ ਰਿਹਾ ਹੈ ਕਿ ਉਹ ਆਪਣੀ ਚੀਜ਼ ਵਾਪਸ ਲੈਣ ਆਇਆ ਹੈ। ਪਰ ਜਿਵੇਂ ਹੀ ਉਹ ਬੰਗਲੇ ਦੇ ਗੇਟ ਵੱਲ ਵਧਦਾ ਹੈ, ਅੰਧੇਰੇ ਵਿੱਚੋਂ ਇੱਕ ਨੀਲੇ ਬਾਣੇ ਵਾਲਾ ਪਰਛਾਵਾਂ ਨਿਕਲਦਾ ਹੈ। ਇਹ ਬਾਬਾ ਜੁਝਾਰ ਸਿੰਘ ਹਨ, ਜਿਨ੍ਹਾਂ ਦੇ ਹੱਥ ਵਿੱਚ ਅੱਜ ਉਹ ਨੰਗੀ ਕਿਰਪਾਨ ਹੈ ਜਿਸ ਦੀ ਧਾਰ ਪਾਪੀਆਂ ਦਾ ਅੰਤ ਕਰਨ ਲਈ ਬੇਤਾਬ ਹੈ। ਸ਼ਮੀਰ ਖਾਨ ਕਮਰੇ ਦੀ ਖਿੜਕੀ ਤੋਂ ਇਹ ਸਭ ਦੇਖ ਰਿਹਾ ਸੀ। ਉਸਨੇ ਅਮਾਨਤ ਨੂੰ ਕਿਹਾ ਕਿ ਅੱਜ ਉਸ ਦੀ ਜ਼ਿੱਲਤ ਦਾ ਹਿਸਾਬ ਹੋਵੇਗਾ। ਸ਼ਮੀਰ ਖਾਨ ਨੇ ਇੱਕ ਰਿਮੋਟ ਦਬਾਇਆ ਅਤੇ ਬੰਗਲੇ ਦੇ ਚਾਰੇ ਪਾਸੇ ਲੱਗੀਆਂ ਵੱਡੀਆਂ ਸਰਚ ਲਾਈਟਾਂ ਜਗ ਪਈਆਂ। ਸਰਪੰਚ ਦੇ ਗੁੰਡੇ ਹੱਕੇ-ਬੱਕੇ ਰਹਿ ਗਏ। ਉਹਨਾਂ ਨੂੰ ਲੱਗਿਆ ਸੀ ਕਿ ਸ਼ਮੀਰ ਖਾਨ ਬੰਗਲੇ ਵਿੱਚ ਕੁੜੀ ਨਾਲ ਰੰਗ ਰਲੀਆਂ ਮਨਾ ਰਿਹਾ ਹੋਵੇਗਾ, ਪਰ ਉਹ ਤਾਂ ਉਹਨਾਂ ਦੀ ਮੌਤ ਦਾ ਜਾਲ ਵਿਛਾਈ ਬੈਠਾ ਸੀ। ਉਸ ਰਾਤ ਜੋ ਖੂਨੀ ਖੇਡ ਸ਼ੁਰੂ ਹੋਇਆ, ਉਸ ਨੇ ਪੂਰੇ ਇਲਾਕੇ ਨੂੰ ਕੰਬਾ ਦਿੱਤਾ। ਇੱਕ ਪਾਸੇ ਸਰਪੰਚ ਦੀ ਤਾਕਤ ਸੀ, ਦੂਜੇ ਪਾਸੇ ਇੱਕ ਨਿਹੰਗ ਸਿੰਘ ਦੀ ਅਣਖ ਅਤੇ ਇੱਕ ਇਮਾਨਦਾਰ ਅਫਸਰ ਦਾ ਜੇਰਾ। ਅਮਾਨਤ ਕਮਰੇ ਦੇ ਅੰਦਰ ਆਪਣੇ ਪਿਓ ਨੂੰ ਦੁਸ਼ਮਣਾਂ ਨਾਲ ਲੜਦਿਆਂ ਦੇਖ ਰਹੀ ਸੀ। ਉਸ ਦੇ ਮਨ ਵਿੱਚੋਂ ਉਹ ਸਾਰਾ ਡਰ ਨਿਕਲ ਗਿਆ ਜੋ ਸਰਪੰਚ ਨੇ ਪਾਇਆ ਸੀ। ਪਰ ਸਭ ਤੋਂ ਖੌਫਨਾਕ ਮੋੜ ਉਦੋਂ ਆਇਆ ਜਦੋਂ ਵਿੱਕੀ ਨੇ ਬੰਗਲੇ ਦੀ ਖਿੜਕੀ ਤੇ ਗੋਲੀ ਚਲਾਈ ਅਤੇ ਉਹ ਗੋਲੀ ਸ਼ਮੀਰ ਖਾਨ ਦੇ ਮੋਢੇ ਨੂੰ ਚੀਰਦੀ ਹੋਈ ਨਿਕਲ ਗਈ। ਅਮਾਨਤ ਚੀਕ ਪਈ ਕਿ ਸ਼ਮੀਰ ਖਾਨ ਬਚ ਸਕੇਗਾ? ਕੀ ਬਾਬਾ ਜੁਝਾਰ ਸਿੰਘ ਆਪਣੀ ਧੀ ਦੀ ਇੱਜ਼ਤ ਲਈ ਉਹਨਾਂ ਸਾਰੇ ਦਰਿੰਦਿਆਂ ਦਾ ਅੰਤ ਕਰ ਦੇਣਗੇ? ਰਾਤ ਦਾ ਆਖਰੀ ਪਹਿਰ ਸ਼ੁਰੂ ਹੋਣ ਵਾਲਾ ਸੀ ਅਤੇ ਇਨਸਾਫ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਅਜੇ ਬਹੁਤ ਕੁਝ ਹੋਣਾ ਬਾਕੀ ਸੀ। ਦੋਸਤੋ, ਉਹ ਗੋਲੀ ਜੋ ਵਿੱਕੀ ਨੇ ਚਲਾਈ ਸੀ, ਉਹ ਅਮਾਨਤ ਨੂੰ ਨਹੀਂ ਬਲਕਿ ਉਸ ਕੰਧ ਤੇ ਲੱਗੀ ਮਹਾਰਾਜ ਦੀ ਤਸਵੀਰ ਨੂੰ ਛੂਹ ਕੇ ਨਿਕਲ ਗਈ, ਜਿਵੇਂ ਪਰਮਾਤਮਾ ਖੁਦ ਉਸ ਮਾਸੂਮ ਦੀ ਰਾਖੀ ਕਰ ਰਿਹਾ ਹੋਵੇ। ਅਗਲੇ ਹੀ ਪਲ ਬੰਗਲੇ ਦੇ ਚਾਰੇ ਪਾਸਿਓਂ ਕਮਾਂਡੋਜ਼ ਨੇ ਸਰਪੰਚ ਅਤੇ ਉਸ ਦੇ ਗੁੰਡਿਆਂ ਨੂੰ ਦਬੋਚ ਲਿਆ। ਉਹ ਅਹੰਕਾਰ, ਉਹ ਪੈਸੇ ਦੀ ਗਰਮੀ ਅਤੇ ਉਹ ਸਿਆਸੀ ਤਾਕਤ, ਸਭ ਕੁਝ ਪਲ ਭਰ ਦੇ ਵਿੱਚ ਮਿੱਟੀ ਦੇ ਵਿੱਚ ਮਿਲ ਗਿਆ। ਸ਼ਮੀਰ ਖਾਨ ਨੇ ਮੋਢੇ ਤੇ ਲੱਗੀ ਚੋਟ ਦੀ ਪਰਵਾਹ ਕੀਤੇ ਬਿਨਾਂ ਖੁਦ ਅੱਗੇ ਵਧ ਕੇ ਸਰਪੰਚ ਦੇ ਹੱਥਾਂ ਵਿੱਚ ਉਹ ਹੱਥਕੜੀ ਲਗਾਈ ਜੋ ਉਸ ਦੇ ਕਾਲੇ ਕਾਰਨਾਮਿਆਂ ਦਾ ਅੰਤ ਸੀ। ਜਿਵੇਂ-ਜਿਵੇਂ ਸਵੇਰ ਦਾ ਚਾਨਣ ਹੋਇਆ, ਪੂਰੇ ਇਲਾਕੇ ਵਿੱਚ ਇਹ ਖਬਰ ਜੰਗਲ ਦੀ ਅੱਗ ਵਾਂਗ ਫੈਲ ਗਈ ਕਿ ਜਿਸ ਨੂੰ ਦੁਨੀਆ ਪਾਪ ਕਹਿ ਰਹੀ ਸੀ, ਉਹ ਤਾਂ ਸਿਰਫ ਇੱਕ ਦਰਿੰਦੇ ਦੀ ਘਿਨਾਉਣੀ ਸਾਜ਼ਿਸ਼ ਸੀ। ਉਹ ਲੋਕ ਜੋ ਕੱਲ੍ਹ ਗੁਰਦੁਆਰਾ ਸਾਹਿਬ ਉਹ ਲੋਕ ਜੋ ਕੱਲ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਅਮਾਨਤ ਤੇ ਥੂ ਥੂ ਕਰ ਰਹੇ ਸਨ, ਅੱਜ ਉਹਨਾਂ ਦੇ ਸਿਰ ਸ਼ਰਮ ਨਾਲ ਝੁਕੇ ਹੋਏ ਸਨ। ਉਹਨਾਂ ਨੇ ਦੇਖਿਆ ਕਿ ਕਿਵੇਂ ਇੱਕ ਮੁਸਲਮਾਨ SP ਨੇ ਆਪਣੀ ਵਰਦੀ ਅਤੇ ਆਪਣੀ ਜਾਨ ਦਾਅ ਤੇ ਲਗਾ ਕੇ ਇੱਕ ਸਿੱਖ ਦੀ ਧੀ ਦੀ ਅਣਖ ਨੂੰ ਬਚਾਇਆ ਹੈ। ਬਾਬਾ ਜੁਝਾਰ ਸਿੰਘ ਨੇ ਅੱਜ ਆਪਣੀ ਕਿਰਪਾਨ ਮਿਆਨ ਵਿੱਚ ਪਾਈ ਅਤੇ ਸ਼ਮੀਰ ਖਾਨ ਦੇ ਸਾਹਮਣੇ ਆਪਣੀ ਦਸਤਾਰ ਉਤਾਰਨ ਲੱਗੇ, ਪਰ ਸ਼ਮੀਰ ਖਾਨ ਨੇ ਉਹਨਾਂ ਦੇ ਹੱਥ ਫੜ ਲਏ। ਉਸ ਨੇ ਕਿਹਾ ਕਿ ਇੱਕ ਬਾਪ ਦਾ ਸਿਰ ਸਿਰਫ ਰੱਬ ਦੇ ਸਾਹਮਣੇ ਝੁਕਦਾ ਹੈ, ਕਿਸੇ ਇਨਸਾਨ ਦੇ ਸਾਹਮਣੇ ਨਹੀਂ। ਅਮਾਨਤ, ਜੋ ਕੱਲ੍ਹ ਤੱਕ ਇੱਕ ਕਲੰਕਿਤ ਕੁੜੀ ਮੰਨੀ ਜਾਂਦੀ ਸੀ, ਅੱਜ ਉਹ ਪੂਰੇ ਪੰਜਾਬ ਲਈ ਹਿੰਮਤ ਦੀ ਮਿਸਾਲ ਬਣ ਚੁੱਕੀ ਸੀ। ਉਸ ਨੇ ਆਪਣੀ ਪੜ੍ਹਾਈ ਦੁਬਾਰਾ ਸ਼ੁਰੂ ਕੀਤੀ। ਉਹ ਸਾਰੀਆਂ ਜਾਅਲੀ ਰਿਪੋਰਟਾਂ ਤੇ ਨਸ਼ੇ ਦੀਆਂ ਗੋਲੀਆਂ ਜੋ ਉਸ ਦੀ ਜ਼ਿੰਦਗੀ ਬਰਬਾਦ ਕਰਨ ਲਈ ਵਰਤੀਆਂ ਗਈਆਂ ਸਨ, ਉਹਨਾਂ ਨੂੰ ਅਦਾਲਤ ਦੇ ਵਿੱਚ ਸਬੂਤ ਵਜੋਂ ਪੇਸ਼ ਕੀਤਾ ਗਿਆ। ਸਰਪੰਚ ਅਤੇ ਉਸਦੇ ਪੁੱਤਰ ਨੂੰ ਉਮਰ ਕੈਦ ਦੀ ਸਜ਼ਾ ਹੋਈ। ਪਰ ਇਸ ਕਹਾਣੀ ਦਾ ਸਭ ਤੋਂ ਖੂਬਸੂਰਤ ਮੋੜ ਉਦੋਂ ਆਇਆ ਜਦੋਂ ਅਮਾਨਤ ਨੇ ਸ਼ਮੀਰ ਖਾਨ ਨੂੰ ਆਪਣਾ ਧਰਮ ਦਾ ਵੀਰ ਮੰਨਿਆ। ਉਹ ਵਿਆਹ ਜੋ ਦੁਨੀਆ ਦੀਆਂ ਨਜ਼ਰਾਂ ਵਿੱਚ ਇੱਕ ਸੌਦਾ ਸੀ, ਅਸਲ ਵਿੱਚ ਦੋ ਧਰਮਾਂ ਦੇ ਵਿਚਕਾਰ ਇਨਸਾਨੀਅਤ ਦਾ ਇੱਕ ਅਜਿਹਾ ਪੁਲ ਬਣ ਗਿਆ ਜਿਸ ਨੂੰ ਕੋਈ ਕਦੇ ਤੋੜ ਨਹੀਂ ਸਕੇਗਾ। ਅੱਜ ਅਮਾਨਤ ਇੱਕ ਵੱਡੀ ਅਫਸਰ ਬਣਨ ਦੀ ਤਿਆਰੀ ਕਰ ਰਹੀ ਹੈ, ਜੋ ਉਹ ਕਿਸੇ ਹੋਰ ਮਾਸੂਮ ਨਾਲ ਅਜਿਹਾ ਅਨਰਥ ਨਾ ਹੋਣ ਦੇਵੇ। ਬਾਬਾ ਜੁਝਾਰ ਸਿੰਘ ਅੱਜ ਵੀ ਉਸੇ ਨੀਲੇ ਬਾਣੇ ਵਿੱਚ ਸੇਵਾ ਕਰਦੇ ਹਨ, ਪਰ ਹੁਣ ਉਹਨਾਂ ਦੀਆਂ ਅੱਖਾਂ ਵਿੱਚ ਡਰ ਨਹੀਂ, ਬਲਕਿ ਮਾਣ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ ਅਤੇ ਹਰ ਇਲਜ਼ਾਮ ਸੱਚ ਨਹੀਂ ਹੁੰਦਾ। ਕਈ ਵਾਰ ਸੱਚਾਈ ਬੰਦ ਕਮਰਿਆਂ ਵਿੱਚ ਲੁਕੀ ਹੁੰਦੀ ਹੈ, ਜਿਸ ਨੂੰ ਬਾਹਰ ਲਿਆਉਣ ਲਈ ਇੱਕ ਨਿਹੰਗ ਸਿੰਘ ਜਿਹਾ ਜੇਰਾ ਅਤੇ ਇੱਕ ਸ਼ਮੀਰ ਖਾਨ ਜਿਹੀ ਇਮਾਨਦਾਰੀ ਚਾਹੀਦੀ ਹੁੰਦੀ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ, ਤੁਹਾਡੇ ਦਿਲ ਨੂੰ ਛੂਹ ਲੈਣ ਵਾਲੀ ਲੱਗੀ ਹੋਵੇ, ਤਾਂ ਕਮੈਂਟ ਦੇ ਵਿੱਚ ਵਾਹਿਗੁਰੂ ਅਤੇ ਇਨਸਾਨੀਅਤ ਜਿੰਦਾਬਾਦ ਜ਼ਰੂਰ ਲਿਖਣਾ। ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਦੁਨੀਆ ਨੂੰ ਪਤਾ ਲੱਗੇ ਕਿ ਧਰਮ ਲੜਾਉਣ ਲਈ ਨਹੀਂ, ਬਲਕਿ ਇੱਕ ਦੂਜੇ ਦੇ ਕੰਮ ਆਉਣ ਲਈ ਹੁੰਦੇ ਹਨ। ਮਿਲਦੇ ਹਾਂ ਇੱਕ ਹੋਰ ਦਮਦਾਰ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।